ਮਾਨਯੋਗ ਐਸਐਸਪੀ ਸਾਹਿਬ kapurthala ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਅਤੇ ਸ਼੍ਰੀ ਸਰਬਜੀਤ ਰਾਏ ਐਸਪੀਡੀ ਸਾਹਿਬ kapurthala ਦੀ ਯੋਗ ਅਗਵਾਈ ਹੇਠ ਕੱਲ੍ਹ ਮਿਤੀ 16/2/25 ਨੂੰ CIA staff Kapurthala ਦੀ ਟੀਮ ਨੂੰ ਇੱਕ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਵੱਡੀ ਕਾਮਯਾਬੀ ਮਿਲੀ, ਜਿਸ 'ਤੇ SI Nirmal Singh CIA staff Kapurthala ਸਮੇਤ ਪੁਲਿਸ ਪਾਰਟੀ ਝੱਲ ਠੀਕਰੀਵਾਲ ਨੇੜੇ ਆਪਣੀ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਇੱਕ ਮੋਟਰਸਾਈਕਲ ਆਉਂਦਾ ਦਿਖਾਈ ਦਿੱਤਾ, ਜਿਹਨੂੰ ਸ਼ੱਕ ਦੇ ਆਧਾਰ 'ਤੇ ਰੋਕਿਆ ਗਿਆ, ਜਿਸ 'ਤੇ ਬੈਠੇ ਅੰਮ੍ਰਿਤਪਾਲ ਸਿੰਘ ਦੀ ਮਜ਼ੀਦ ਤਲਾਸ਼ੀ ਕੀਤੀ ਗਈ ਤੇ ਉਸ ਕੋਲੋਂ 180 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਨਾਲ ਬੈਠੀ ਲੇਡੀ ਸੀਮਾ ਕੌਰ ਪਤਨੀ ਤੀਰਥ ਸਿੰਘ, ਉਸ ਦੀ ਲੇਡੀ ਕਾਂਸਟੇਬਲ ਰਾਹੀਂ ਜਦੋਂ ਤਲਾਸ਼ੀ ਮਜ਼ੀਦ ਕੀਤੀ ਗਈ ਤੇ ਉਹਦੇ ਕੋਲੋਂ 20 ਗ੍ਰਾਮ ਹੋਰ ਹੀਰੋਇਨ ਬਰਾਮਦ ਹੋਈ, ਜੋ ਦੋਨਾਂ ਨੂੰ ਹੀ ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ 60 16/2/25 ਅੰਡਰ ਸੈਕਸ਼ਨ 21 6185 PS ਕੋਤਵਾਲੀ kapurthala ਦਰਜ ਕੀਤਾ ਗਿਆ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਅੱਜ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਤੇ ਅੱਗੇ ਪੁੱਛਗਿੱਛ ਕੀਤੀ ਜਾਏਗੀ ਵੀ ਇਹ ਕਿੱਥੋਂ ਲਿਆਏ ਸੀ ਤੇ ਇਹਨਾਂ ਨੇ ਕਿੱਥੇ ਇਹ ਅੱਗੇ ਸੇਲ ਕਰਨੀ ਸੀ।